ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ ਤੁਹਾਡਾ। Kamaljit and kitchen vlog ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਮੇਥੀ। ਮੇਥੀ ਆਪਾਂ ਸਵਾਰ ਕੇ ਪਹਿਲੇ ਰੱਖ ਲਈ ਆ, ਨਾਲ ਸਲਗਮ। ਆਪਾਂ ਇਹਨਾਂ ਦੀ ਭੁਰਜੀ ਬਣਾਵਾਂਗੇ। ਦੋ ਲਏ ਨੇ ਪਿਆਜ਼, ਥੋੜਾ ਲਿਆ ਆਪਾਂ ਲਸਣ ਦੇ ਪੀਸ, ਅਦਰਕ ਦਾ ਟੁਕੜਾ, ਦੋ ਲਈਆਂ ਆਪਾਂ ਹਰੀਆਂ ਮਿਰਚਾਂ। ਜੋ ਜੋ ਆਪਾਂ ਪਾਵਾਂਗੇ ਤੁਹਾਨੂੰ ਦਿਖਾਵਾਂਗੇ ਕਿ ਆਪਾਂ ਕੀ ਕੀ ਚੀਜ਼ ਐਡ ਕਰ ਰਹੇ ਹਾਂ, ਉਹ ਤੁਹਾਨੂੰ ਮੈਂ ਹੁਣ ਦਿਖਾਵਾਂਗੀ। ਆਪਾਂ ਧੋ ਕੇ ਇਹਨੂੰ ਰੱਖ ਦਿੰਦੇ ਹਾਂ ਮੇਥੀ ਨੂੰ। ਜਦੋਂ ਤੱਕ ਆਪਣੀ ਮੇਥੀ ਸੁੱਕਦੀ ਉਦੋਂ ਆਪਾਂ ਆਹ ਸਲਗਮ, ਪਿਆਜ਼, ਲਸਣ, ਅਦਰਕ ਔਰ ਮਿਰਚ, ਇਹ ਚੀਜ਼ਾਂ ਤਿਆਰ ਕਰਕੇ ਆਪਾਂ ਰੱਖ ਲੈਂਦੇ ਹਾਂ। ਹਾਂਜੀ, ਆਪਾਂ ਸਲਗਮ ਕੱਟ ਕੇ ਰੱਖ ਲਏ, ਪਾਣੀ 'ਚ ਪਾ ਤੇ। ਇੱਧਰ ਲਸਣ, ਅਦਰਕ ਤੇ ਪਿਆਜ਼ ਵੀ ਕੱਟ ਲਿਆ, ਦੋ ਮਿਰਚਾਂ ਆਪਣੀਆਂ ਨਾਲ। ਆਪਾਂ ਮੇਥੀ ਧੋ ਸਵਾਰ ਕੇ ਰੱਖ ਲਈ ਆ। ਮੇਥੀ ਆਪਾਂ ਰੱਖਾਂਗੇ ਹਲੇ ਇੱਕ ਸਾਈਡ ਤੇ। ਸਭ ਤੋਂ ਪਹਿਲਾਂ ਆਪਾਂ ਭੁੰਨਾਂਗੇ ਤੜਕਾ। ਤੜਕਾ ਕਿਸ ਤਰੀਕੇ ਨਾਲ ਭੁੰਨਾਂਗੇ? ਆਪਣੀ ਸਿਹਤ ਖਰਾਬ, ਆਪਾਂ ਇਹਦੇ ਵਿੱਚ ਤੇਲ ਬਿਲਕੁਲ ਯੂਜ਼ ਨਹੀਂ ਕਰ। ਆਪਾਂ ਗੈਸ ਕਰਾਂਗੇ ਚਾਲੂ, ਕੜਾਹੀ ਧਰ ਕੇ ਕੜਾਹੀ ਨੂੰ ਆਪਾਂ ਗਰਮ ਕਰਦੇ ਹਾਂ ਚੰਗੇ ਤਰੀਕੇ ਨਾਲ। ਗਿੱਲੀ ਆ ਹਲੇ। ਆਪਾਂ ਇਹਦੇ ਵਿੱਚ ਘਿਓ ਬਿਲਕੁਲ ਨਹੀਂ ਪਾਵਾਂਗੇ। ਆਪਾਂ ਇਹਦੇ ਵਿੱਚ ਪਾ ਲਿਆ ਜੀਰਾ, ਖਾਲੀ ਜੀਰਾ ਪਾਇਆ ਆਪਾਂ, ਇਹਦੇ ਵਿੱਚ ਕੁਛ ਨਹੀਂ ਪਾਇਆ। ਵਿੱਚ ਆਪਾਂ ਪਿਆਜ਼, ਅਦਰਕ, ਲਸਣ, ਹਰੀ ਮਿਰਚ ਸਾਰੇ ਪਾਵਾਂਗੇ। ਮਿਰਚ ਦੇ ਆਪਾਂ ਟੁਕੜੇ ਕਰਕੇ ਪਾ ਦਿੰਨੇ ਹਾਂ ਵਿੱਚ। ਚੰਗੀ ਤਰ੍ਹਾਂ ਆਪਾਂ ਇਹਨੂੰ ਫਿਰ ਰਹਾਂਗੇ ਜਦ ਤੱਕ ਉਹ ਬਰਾਊਨ ਨਹੀਂ ਹੁੰਦਾ ਤਾਂ ਆਪਾਂ ਇਹਨੂੰ ਭੁੰਨਦੇ ਰਹਾਂਗੇ। ਤੇ ਇੱਕ ਟਮਾਟਰ, ਇਹ ਵੀ ਆਪਾਂ ਇਹਦੇ ਨਾਲ ਭੁੰਨਾਂਗੇ। ਹਲਕਾ ਜਿਹਾ ਸੇਕ ਲਵਾਵਾਂਗੇ ਆਪਾਂ ਇਹਨੂੰ, ਕਿਉਂਕਿ ਆਪਣੇ ਪਿਆਜ਼ ਬਰਾਊਨ ਹੋ ਚੁੱਕੇ ਆ। ਆਪਾਂ ਜ਼ਿਆਦਾ ਮਸਾਲਾ ਵੀ ਇਹਦਾ ਬਰੀਕ ਨਹੀਂ ਪੀਸਾਂਗੇ।
ਮਸਾਲਾ ਬਣ ਗਿਆ, ਆਪਾਂ ਹੁਣ ਇਹਨੂੰ ਚੌਪਰ ਦੇ ਵਿੱਚ ਹੀ ਨਾਲ ਚੌਪ ਕਰ ਲਾਂਗੇ। ਮਿਕਸੀ ਦੇ ਵਿੱਚ ਨਹੀਂ ਪੀਸਣਾ ਆਪਾਂ ਇਹਨੂੰ, ਕਿਉਂਕਿ ਥੋੜਾ ਮੋਟਾ ਹੀ ਰੱਖਣਾ ਵਾ। ਗੈਸ ਬੰਦ ਕਰਤੀ, ਆਪਾਂ ਚੌਪ ਕਰ ਲਏ ਆ। ਉਸੇ ਕੜਾਹੀ 'ਚ ਪਾਵਾਂਗੇ ਫੇਰ ਦੁਬਾਰਾ, ਆਪਾਂ ਇਹਨੂੰ ਫੇਰ ਭੁੰਨਾਂਗੇ, ਕਿਉਂਕਿ ਆਪਾਂ ਸਾਰੇ ਮਸਾਲੇ ਇਹਦੇ ਵਿੱਚ ਐਡ ਕਰਨੇ ਆ। ਇਹ ਹੁਣ ਥੋੜਾ ਥੱਲੇ ਲੱਗੇਗਾ ਤੇ ਆਪਾਂ ਇਹਦੇ ਵਿੱਚ ਪਾਵਾਂਗੇ 2 ਚਮਚੇ ਸਰੋਂ ਦੇ ਤੇਲ। ਮੈਂ ਸਰੋਂ ਦਾ ਤੇਲ ਹੀ ਇਸਤੇਮਾਲ ਕਰੂੰ ਇਹਦੇ 'ਚ। ਆਹ ਲਓ ਜੀ, 1 ਚਮਚਾ ਆਪਾਂ ਪਾ ਲਿਆ, ਇਹਦੇ ਵਿੱਚ 2 ਚਮਚੇ ਪੈ ਜਾਂਦੇ ਆ। ਆਪਾਂ ਇਹਨੂੰ ਹੁਣ ਚੰਗੀ ਤਰ੍ਹਾਂ ਭੁੰਨਾਂਗੇ 5 ਤੋਂ 7 ਮਿੰਟ ਲਈ। ਤੁਹਾਨੂੰ ਦੱਸਾਂਗੇ ਆਪਾਂ ਇਹ 'ਚ ਕੀ ਕੀ ਪਾ ਰਹੇ ਹਾਂ। ਆਪਣੀ ਸਿਹਤ ਨਾ ਠੀਕ ਹੋਣ ਕਾਰਨ ਆਪਾਂ ਜ਼ਿਆਦਾ ਮਸਾਲੇ ਦੇ ਵਿੱਚ ਐਡ ਨਹੀਂ ਕਰਾਂਗੇ। ਆਪਾਂ ਇਹਦੇ ਵਿੱਚ ਪਾਵਾਂਗੇ ਹਲਦੀ। ਸੇਕ ਬਿਲਕੁਲ ਘੱਟ ਕੀਤਾ ਮੈਂ। ਹਲਦੀ ਆਪਣੀ ਤੁਹਾਨੂੰ ਪਤਾ ਕਿ ਆਪਣੀ ਸਬਜ਼ੀ ਦੇ ਅਕੋਰਡਿੰਗ ਹੁੰਦੀ ਹੈ। ਨਮਕ ਸਵਾਦ ਅਨੁਸਾਰ। ਵਿੱਚ ਪਾਵਾਂਗੇ ਆਪਾਂ ਸੁੰਢ। ਇਸ ਤੋਂ ਜ਼ਿਆਦਾ ਮਸਾਲੇ ਮੈਂ ਨਹੀਂ ਪਾਵਾਂਗੀ ਇਹਦੇ ਵਿੱਚ, ਕਿਉਂਕਿ ਜਦ ਆਪਣੀ ਸਿਹਤ ਹੀ ਨਹੀਂ ਠੀਕ ਤੇ ਆਪਾਂ ਮਸਾਲਿਆਂ ਵਾਲੀ ਸਬਜ਼ੀ ਖਾਣੀ ਕਿਉਂ ਆ? ਇਹ 'ਚ ਹਿੰਗ ਜ਼ਰੂਰ ਪਾਵਾਂਗੇ ਆਪਾਂ, ਕਿਉਂਕਿ ਹਿੰਗ ਸਭ ਤੋਂ ਵਧੀਆ ਚੀਜ਼ ਹੈ। ਆਪਾਂ ਹਿੰਗ ਪਾਈ ਆ, ਹਿੰਗ ਪਾਈ ਆ, ਆਪਾਂ ਚਮਚਾ ਤੋਂ ਵੀ ਘੱਟ ਪਾਈ ਆ। ਲਓ ਜੀ, ਮਸਾਲਾ ਆਪਣਾ ਭੁੱਜ ਕੇ ਤਿਆਰ ਹੋ ਗਿਆ। ਆਪਾਂ ਹੌਲੀ ਹੌਲੀ ਥੋੜਾ ਜਿਹਾ ਭੁੰਨ ਲਾਂਗੇ ਇਹਨੂੰ। ਗਰਮ ਪਾਣੀ ਹੀ ਇਹਦੇ ਵਿੱਚ ਪਾਵਾਂਗੀ ਮੈਂ, ਕਿਉਂਕਿ ਗਰਮ ਪਾਣੀ ਨਾਲ ਫਿਰ ਆਪਣਾ ਮਸਾਲਾ ਠੰਡਾ ਨਹੀਂ ਹੁੰਦਾ। ਨਹੀਂ ਤਾਂ ਠੰਡਾ ਪਾਣੀ ਪਾਵਾਂਗੇ, ਸਾਰਾ ਮਸਾਲਾ ਆਪਣਾ ਠੰਡਾ ਹੋ ਜਾਏਗਾ। ਮੈਂ ਮਸਾਲਾ ਲੱਗਿਆ ਨਹੀਂ ਛੱਡਦੀ ਹੁੰਦੀ, ਮਿਹਨਤ ਕੀਤੀ ਹੁੰਦੀ ਆਪਣੀ, ਇਸ ਲਈ ਥੋੜਾ ਥੋੜਾ ਪਾਣੀ ਪਾ ਕੇ ਮੈਂ ਇਹਨੂੰ ਭੁੰਨਾਂਗੀ। ਸਿਰਫ ਜੇ ਪਾਉਣਾ ਤਾਂ ਸਰੋਂ ਦਾ ਤੇਲ ਦਾ ਤੜਕਾ ਲਾ ਲਿਓ। ਮੈਂ ਭੁੰਨ ਕੇ ਉਦੋਂ ਬਾਅਦ ਸਰੋਂ ਦਾ ਤੇਲ ਥੋੜਾ ਪਾਉਣੀ ਆ। ਜਦੋਂ ਥੋੜਾ ਸਰੋਂ ਦਾ ਤੇਲ ਦਾ ਕੱਚੇਪਨ ਦਾ ਟੇਸਟ ਆਉਂਦਾ ਨਾ, ਤਾਂ ਸਬਜ਼ੀ ਦਾ ਸਵਾਦ ਬਹੁਤ ਹੀ ਵਧੀਆ ਹੁੰਦਾ ਵਾ। ਬਾਕੀ ਤੁਸੀਂ ਦੇਸੀ ਘਿਓ ਪਾਉਣਾ, ਦੇਸੀ ਪਾ ਸਕਦੇ ਹੋ।
ਆਪਾਂ ਥੋੜਾ ਜਿਹਾ ਪਾਣੀ ਹੋਰ ਪਾ ਦਿੰਨੇ, ਬਾਕੀ ਜ਼ਿਆਦਾ ਪਾਣੀ ਆਪਾਂ ਨਹੀਂ ਪਾਵਾਂਗੇ ਕਿਉਂਕਿ ਮੇਥੀ ਵੀ ਪਾਣੀ ਛੱਡ ਦਿੰਦੀ ਹੈ, ਨਮਕ ਪਾਇਆ ਹੋਇਆ ਇਸ ਕਰਕੇ। ਆਪਾਂ ਮੇਥੀ ਇਹਦੇ ਵਿੱਚ ਪਾ ਦਿੱਤੀ। ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਾਂਗੇ ਮਸਾਲੇ ਦੇ ਵਿੱਚ। ਇਹ ਧਨੀਏ ਦੀ ਡੰਡੀ ਆ, ਇਹਦੇ ਵਿੱਚ ਮੈਂ ਧਨੀਏ ਦੀਆਂ ਡੰਡੀਆਂ ਵੀ ਕੱਟ ਕੇ ਪਾਵਾਂਗੀ, ਜਦ ਰਿੱਝਣਗੀਆਂ ਤਾਂ ਬਹੁਤ ਟੇਸਟ ਆਏਗਾ। ਉਹ ਵੀ ਤੁਹਾਨੂੰ ਦਿਖਾਉਣੀ ਆ ਮੈਂ। ਆਪਾਂ ਇਹਦੇ ਵਿੱਚ ਧਨੀਏ ਦੀਆਂ ਡੰਡੀਆਂ ਕੱਟ ਕੇ ਪਾ ਦਿੱਤੀਆਂ। ਕਦੇ ਵੀ ਤੁਸੀਂ ਧਨੀਏ ਦੀਆਂ ਡੰਡੀਆਂ ਨਾ ਸੁੱਟਿਆ ਕਰੋ, ਉਹਨੂੰ ਬਰੀਕ ਬਰੀਕ ਕਰਕੇ ਪਾ ਦਿਓ ਤਾਂ ਬਹੁਤ ਹੀ ਅੱਛੀ ਉਹ 'ਚ ਆਉਂਦੀ ਹੈ ਖੁਸ਼ਬੂ ਜਦੋਂ ਸਬਜ਼ੀ ਬਣ ਜਾਂਦੀ ਹੈ। ਆਪਾਂ ਮਿਕਸ ਕਰ ਦਿੱਤਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸਲਗਮ। ਸਲਗਮ ਆਪਾਂ ਭਿਉਂ ਕੇ ਰੱਖਿਆ ਤਾਂ ਆਪਾਂ ਪਾਣੀ ਚੋਂ ਬਾਹਰ ਕੱਢਦੇ ਹਾਂ। ਸਲਗਮ ਆਪਾਂ ਪਾਣੀ ਚੋਂ ਬਾਹਰ ਕੱਢ ਕੇ ਆਪਾਂ ਇਹਦੇ ਵਿੱਚ ਕਰਾਂਗੇ ਮਿਕਸ। ਘੱਟ ਸੇਕ ਤੇ ਪਕਾਵਾਂਗੇ। ਘੱਟ ਸੇਕ ਤੇ ਪਕਾਉਣ ਦੇ ਨਾਲ ਸਬਜ਼ੀ ਦਾ ਟੇਸਟ ਬਹੁਤ ਵਧੀਆ ਆਉਂਦਾ। ਤੁਸੀਂ ਵੀ ਸਬਜ਼ੀ ਬਣਾਉਂਦੇ ਹੋ ਤਾਂ ਘੱਟ ਸੇਕ ਤੇ ਪਕਾਇਆ ਕਰੋ। ਜਿੰਨਾ ਭੈਣਾਂ ਦੇ ਘਰ ਵਿਹੜੇ ਵੱਡੇ ਨੇ ਤਾਂ ਆਪਣੇ ਚੁੱਲ੍ਹਿਆਂ ਦੇ ਉੱਪਰ ਸਬਜ਼ੀ ਬਣਾਇਆ ਕਰੋ। ਚੁੱਲ੍ਹੇ ਵਰਗੀ ਸਬਜ਼ੀ ਤੇ ਚੁੱਲ੍ਹੇ ਦੀ ਰੋਟੀ ਵਰਗੀ ਸਵਾਦ ਨਹੀਂ ਆਉਂਦਾ ਗੈਸ ਤੇ। ਅਨੇਕਾਂ ਬਿਮਾਰੀਆਂ ਨੂੰ ਸਾਨੂੰ ਇਹ ਗੈਸ ਸੱਦਾ ਦਿੰਦੀ ਹੈ। ਤੇ ਤੁਸੀਂ ਚੁੱਲ੍ਹੇ ਤੇ ਰੋਟੀ ਬਣਾਇਆ ਕਰੋ ਭੈਣੋ, ਪਿੰਡਾਂ ਦੇ ਵਿੱਚ ਚੁੱਲ੍ਹੇ ਹੁੰਦੇ ਨੇ। ਇਹ ਆਪਾਂ ਹੁਣ ਇਹਨੂੰ ਘੱਟ ਸੇਕ ਤੇ ਧਰਾਂਗੇ। ਆਪਣੀ ਸਲਗਮ ਔਰ ਮੇਥੀ ਦੀ ਸਬਜ਼ੀ ਬਣ ਕੇ ਤਿਆਰ। ਤੁਸੀਂ ਵੀ ਇਸ ਤਰੀਕੇ ਨਾਲ ਬਣਾਇਆ ਕਰੋ। ਘਿਓ ਘੱਟ ਤੋਂ ਘੱਟ ਇਸਤੇਮਾਲ ਕਰੋ ਪਲੀਜ਼। ਹੱਥ ਬੰਨ੍ਹ ਕੇ ਬੇਨਤੀ ਆ, ਬਾਹਰਲੀਆਂ ਚੀਜ਼ਾਂ ਨਾ ਆਪ ਖਾਓ ਔਰ ਨਾ ਬੱਚਿਆਂ ਨੂੰ ਦਿਓ। ਬਹੁਤ ਜ਼ਿਆਦਾ ਬਿਮਾਰੀ ਫੈਲ ਰਹੀ ਹੈ, ਤੁਸੀਂ ਵੀ ਸੁਣਦੇ ਹੋ, ਆਪਾਂ ਵੀ ਸੁਣਿਆ, ਖਤਰਨਾਕ ਬਿਮਾਰੀਆਂ ਬਹੁਤ ਫੈਲ ਰਹੀਆਂ। ਪਲੀਜ਼ ਮੇਰੀ ਰਿਕੁਐਸਟ ਆ, ਆਪ ਬੱਚਿਆਂ ਨੂੰ ਬਾਹਰਲੇ ਖਾਣੇ ਤੋਂ ਪਰਹੇਜ਼ ਕਰਾਓ, ਘਰ ਵਿੱਚ ਹੀ ਖਾਣਾ ਦਿਓ। ਤੁਸੀਂ ਦੱਸਣਾ ਮੇਰੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ। ਮੇਰੇ ਚੈਨਲ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ, ਮਿਹਰਬਾਨੀ। ਤੁਹਾਡੇ ਸਹਿਯੋਗ ਦੀ ਜ਼ਰੂਰਤ ਜ਼ਰੂਰ ਹੁੰਦੀ ਹੈ, ਸਾਰਿਆਂ ਨੂੰ ਜ਼ਰੂਰਤ ਹੁੰਦੀ ਹੈ, ਸਾਰਿਆਂ ਦਾ ਸਹਿਯੋਗ ਦਿਆ ਕਰੋ। ਬਹੁਤ ਬਹੁਤ ਸ਼ੁਕਰੀਆ।